ਮਿੱਤਰੋ, ਹੁਣ ਚੱਲੇ ਆਪਾਂ ਪੱਖੋ ਦਫ਼ਤਰ ਉਪ ਮੰਡਲ ਮੈਜਿਸਟ੍ਰੇਟ ਤਪਾ ਬਾਈ, ਤਪੇ ਆਏ ਵੀ ਤੁਸੀਂ ਚੱਕੋ ਮਾਸੀ। ਅੱਸੀ ਸਾਲ ਦਾ ਬਾਬਾ ਦੀਪ ਸਿੰਘ ਨੇਰੀ ਲਿਆ ਗਿਆ ਸੀ ਨਾ ਮਾਰੇ। ਇੱਕ ਪੁਆਇੰਟ ਦੀ ਕੱਚਾ, ਦੇਖੋ ਕੌਣ ਹਾਰ ਰਿਹਾ ਹੈ। ਵਾਦਾ ਮਿੱਤਰੋ, ਨਿਬੇੜ ਦਾ ਗੇੜਾ ਇੱਕ ਰਹਿ ਗਿਆ। ਹਾਂ ਵੀ ਦੋਸਤੋ, ਅੱਜ ਆ ਵੀਰੇ ਫਿਰ ਆਪਾਂ ਹੀ ਮੰਨੇ ਨੂੰ ਕੰਮ ਜਾ ਪੈ ਗਿਆ ਸੀ ਮਾੜਾ ਜਿਹਾ। ਬਾਕੀ ਹੋਰ ਦੇਖਦੇ ਆ ਕਿਹੜੇ ਆਉਂਦੇ ਨੇ, ਨਵਾਂ ਆਇਆ ਕੋਈ। ਤਕੜੇ ਰਿਹਾ ਕਰੋ ਯਾਰ।
ਗੁਰ ਪ੍ਰਸਾਦੀ ਬੁਝਿਆ ਜਬ ਕਰ ਇਕ।
ਫੈਕਟਰੀ ਤੱਕ ਹੀ ਹੁੰਦੀ ਆ ਮਤਲਬ ਬਾਈ। ਇੱਥੇ ਤਾਂ ਅਸੀਂ ਇਹੀ ਕਹਿੰਦੇ ਆ ਵੀ ਯਾਰ, ਜਿਨ੍ਹਾਂ ਦੀ ਸਿਹਤ ਠੀਕ ਹੈ ਉਹ ਤਾਂ ਦੋਨੇ ਟਾਈਮ ਰੱਬ ਦਾ ਸ਼ੁਕਰ ਕਰਿਆ ਕਰੋ, ਜਿਨ੍ਹਾਂ ਦਾ ਹੀ ਠੀਕ ਨਹੀਂ ਉਹ ਗਰਾਊਂਡ ਆਇਆ ਕਰੋ ਬਾਈ, ਜੁੜੋ ਸਾਡੇ ਨਾਲ। ਬਾਕੀ ਸੁਨੇਹਾ ਤੇ ਸਾਡਾ ਹੋਕਾ ਸੁਣ ਕੇ ਜਾਇਓ ਬਾਈ। ਹਾਂ ਵੀ ਦੋਸਤੋ, ਬੇਨਤੀ ਹੈ ਯਾਰ ਸਾਡੀ, ਆਇਆ ਕਰੋ ਮਿੱਤਰੋ। ਥੋੜੀ ਜਿਹੀ ਹਿੰਮਤ ਦੀ ਗੱਲ ਆ, ਗੱਲ ਕੁਛ ਵੀ ਨਹੀਂ। ਜਿਵੇਂ ਉਹ ਸਾਡਾ ਆਨਲਾਈਨ ਮਾਸਟਰ ਕਹਿੰਦਾ ਹੁੰਦਾ, ਕੋਚ ਸਾਹਿਬ ਸਾਡੇ ਕਹਿੰਦੇ ਹੁੰਦੇ ਨੇ, ਕਹਿੰਦਾ ਹਿੰਮਤੇ ਮਰਦਾ ਮਦਦ ਖੁਦਾ। ਹਿੰਮਤ ਬੰਦੇ ਨੂੰ ਕਰਨੀ ਪੈਂਦੀ ਹੈ, ਠੀਕ ਹੈ, ਮਦਦ ਫਿਰ ਆਪੀ ਗੁਰੂ ਕਰਦਾ ਵੀਰੇ, ਠੀਕ ਹੈ। ਤਾਂ ਹੀ ਕਹਿੰਦੇ ਆ ਯਾਰ, ਦਬਿਆ ਨਾ ਕਰੋ, ਤੁਸੀਂ ਤਾਂ ਦਬਣ ਲੱਗੇ।
ਤੁਹਾਡੇ ਭਲੇ ਦੀ ਗੱਲ।
ਜੱਗ ਸਿਰੇ ਵਰਗੇ ਦਬ ਗਏ ਜਮਾਂ ਹੀ ਯਾਰ, ਜੱਗ ਸਿਰੇ। ਗੱਲ ਕੀ ਹੈ ਯਾਰ ਇਹ? ਆਇਆ ਕਰੋ, ਆਪਾਂ ਵਧਾਉਣੀ ਸੀ ਗਿਣਤੀ, ਘਟੀ ਜਾਂਦੀ ਹੈ। ਕਾਇਮ ਰਹੋ ਬਸ, ਸਾਡਾ ਤਾਂ ਕਹਿਣੀ ਹੈ ਯਾਰ। ਜੇ ਮੈਂ ਕਹਿਣਾ ਹੁਣ ਹੋਕਾ ਅਸੀਂ ਦੇਈ ਜਾਵਾਂਗੇ, ਆਓ ਬਾਈ, ਠੀਕ ਆ।
ਜਿਵੇਂ ਤੂੰ ਕਹਿੰਦਾ ਉਹ ਕਹਿ ਕਰ ਅੱਕਣਾ ਨਹੀਂ,
ਅੱਕਣਾ ਨਹੀਂ, ਥੱਕਣਾ ਨਹੀਂ, ਦਬਣਾ ਨਹੀਂ।
ਅਸੀਂ ਤਾਂ ਕਿਹਾ ਹੀ ਨਹੀਂ।
ਹਾਂ, ਅਸੀਂ ਤਾਂ ਦਬਣ ਦਬਣ ਵਾਲਾ ਤਾਂ ਕੰਮ ਹੀ
ਮੈਂ ਸਾਡੀ ਨਾ ਗਰੰਟੀ ਲੈ ਤੂੰ ਕਹਿ, ਮੈਂ ਤਾਂ ਕਹਿੰਦਾ ਹੋਣਾ ਹੀ ਨਹੀਂ ਹੈ।
ਵੀ ਦਬਣ ਵਾਲਾ ਤਾਂ ਕੰਮ ਹੀ ਨਹੀਂ। ਬਾਏ ਬਾਏ ਵੀ ਕਰ ਦੋ ਬਾਈ ਦਰਸ਼ਕਾਂ ਨੂੰ ਫਿਰ।
ਬਾਏ ਬਾਏ।
ਬਾਏ ਦਰਸ਼ਕੋ, ਕਾਇਮ ਰਹੋ ਯਾਰ, ਠੀਕ ਆ। ਇੰਨਾ ਹੀ ਕੰਮ ਆ ਵੀਰੇ। ਹੋਰ ਗੱਲਾਂ ਬਾਤਾਂ ਅੱਜ ਦੇਖਦੇ ਆ, ਹੋਵਾਂਗੇ ਲਾਈਵ ਤੁਹਾਡੇ ਨਾਲ, ਕਰਾਂਗੇ ਨਸ਼ੇ ਦੇ ਮੁੱਦੇ ਤੇ ਵੀ, ਠੀਕ ਆ। ਬਸ ਹਿੰਮਤ ਕਰੋ ਯਾਰ, ਤਕੜੇ ਰਹੋ, ਸਿਹਤ ਵੱਲ ਧਿਆਨ ਦਿਓ, ਸਿਹਤ ਨਹੀਂ ਤੁਹਾਡਾ ਸਾਥ ਦੇਣਾ, ਠੀਕ ਆ। ਜੇ ਮੈਂ ਕਹਿਣਾ ਹੁੰਦਾ, ਜਿੱਥੇ ਸਰੀਰ ਸਾਥ ਦੇ ਦੂ ਯਾਰ, ਉੱਥੇ ਭੈਣ ਭਾਈ ਰਿਸ਼ਤੇਦਾਰ ਬਾਅਦ ਚ ਨੇ, ਪਹਿਲਾਂ ਤੁਹਾਡਾ ਸਰੀਰ ਹੈ। ਜੇ ਸਰੀਰ ਕਾਇਮ ਆ, ਤੁਸੀਂ ਕਾਇਮ ਹੋ, ਠੀਕ ਆ। ਉਹਨਾਂ ਤੋਂ ਪੁੱਛ ਕੇ ਦੇਖੋ ਬਾਈ ਜਿਹੜੇ ਹਸਪੀਟਲਾਂ 'ਚ ਪਏ ਨੇ, ਹਨਾ, ਬਹੁਤ ਔਖਾ ਹੋ ਜਾਂਦਾ ਯਾਰ। ਸਰੀਰ ਨੂੰ ਸਾਂਭ ਕੇ ਰੱਖੋ, ਇਹਦੇ ਵਰਗੀ ਅਣਮੁੱਲੀ ਚੀਜ਼ ਕੋਈ ਨਹੀਂ ਜਿਹਦੀ ਕੋਈ ਕੀਮਤ ਹੀ ਨਹੀਂ, ਠੀਕ ਆ। ਪੈਸੇ ਪੂਸੇ ਘੱਟ ਕਮਾ ਲਓ ਪੈਸੇ ਦੇ ਚੱਕਰਾਂ 'ਚ, ਜਿਵੇਂ ਅਮਨਦੀਪ ਕਹਿੰਦਾ ਸੀ, ਕਹਿੰਦਾ ਮੈਂ ਬੀਮਾ ਕਰਨ ਜਾਂਦਾ, ਕਹਿੰਦਾ ਮੈਂ ਕਿਹਾ ਬੀਮਾ, ਕਹਿੰਦਾ ਮੈਂ ਭੱਜਣ ਨੂੰ ਮੈਂ ਤੋਂ ਆਇਆ ਨਹੀਂ ਜਾਂਦਾ, ਕਹਿੰਦਾ ਮੈਂ ਬੀਮਾ ਕਰਨ ਜਾਂਦਾ ਉਹ ਅਮਨਦੀਪ।
ਤੁਹਾਡਾ
ਮੈਂ ਕਿਹਾ ਪੈਸੇ ਕਮਾ ਕੇ ਸਰੀਰ ਤੇ ਹੀ ਲਾਏਗਾ, ਤੂੰ ਹੀ ਸਰੀਰ ਨੂੰ ਟਾਈਮ ਦੇ ਲਾ। ਉਹੀ ਗੱਲ ਆ ਬਾਈ ਵੀ ਸਰੀਰ ਲਈ ਟਾਈਮ ਕੱਢੋ ਯਾਰ, ਪੈਸੇ ਪੂਸੇ ਤਾਂ ਬਾਅਦ ਦੀਆਂ ਗੱਲਾਂ ਨੇ। ਜੇ ਘੰਟਾ ਦਾ ਕੱਢ ਹੀ ਲਓ ਯਾਰ ਸਰੀਰ ਲਈ, ਅੱਧਾ ਘੰਟਾ ਹੀ ਕੱਢ ਲਓ, ਬਾਕੀ ਕਰ ਲਓ ਕੱਲੀ ਯਾਰ, ਕੱਢੋ ਬਾਈ, ਆਪ ਹੀ ਤਕੜੇ ਰਹੋ।
ਪੈਸਾ ਵੀ ਫੇਰ ਹੀ ਕਮਾਏਗਾ, ਇਹ ਸਰੀਰ ਠੀਕ ਹੋਊ।
ਹੋਰ ਨਾ ਉਹ ਕਹਿੰਦਾ ਮੈਂ ਬੀਮੇ 'ਚ ਕਰਨ ਜਾਣਾ, ਮੈਂ ਕਿਹਾ ਆਇਆ ਕਰ ਯਾਰ ਅੱਧਾ ਘੰਟਾ ਤਾਂ।
ਇੱਕ ਘੰਟਾ ਯਾਰ ਹੋਇਆ
ਕਹਿੰਦਾ ਫਿਰ ਮੈਂ ਪ- ਤੜਕੇ ਬੰਦੇ ਮਿਲਦੇ ਨੇ ਨਾ।
ਦਸ ਵੀਹ ਮਿੰਟ ਯਾਰ ਆਪਦੇ ਰੱਬ ਲਈ ਗੁਰੂ।
ਮੈਂ ਕਿਹਾ ਯਾਰ ਬੰਦੇ ਕੀ, ਮੈਂ ਕਿਹਾ ਪੈਸੇ ਕਮਾ ਕੇ ਸਰੀਰ ਤੇ ਲਾਏਗਾ, ਉਹਦਾ ਕੀ ਫਾਇਦਾ, ਤੂੰ ਵੀ ਪਹਿਲਾਂ ਹੀ ਸਰੀਰ ਨੂੰ ਦੇ।
ਦਸ ਵੀਹ ਆਇਆ ਕਰਾਂਗੇ ਵੀ ਹੈ।
ਆਇਆ ਕਰ ਅਮਨਦੀਪ ਯਾਰ। ਹੋਰ ਅੱਜ ਹੀ ਤੈਨੂੰ ਯਾਦ ਤੇਰਾ ਜ਼ਿਕਰ ਕਰਿਆ ਅੱਜ ਹੀ। ਮੈਂ ਕਿਹਾ ਉਹਦਾ ਪੈਸੇ ਬਣਾਉਣ ਲੱਗ ਗਿਆ, ਤੜਕੇ ਉਠਾਉਂਦਾ ਜਾ ਕੇ।
ਤੜਕੀ ਤੜਕੀ ਦੱਬਦਾ ਬੰਦੇ ਬਾਈ ਇਹ ਸਾਡਾ ਬੰਦਾ। ਹੋਰ ਸੁਣਾ ਲੋਟਾ ਕੰਮ ਆਇਆ ਕਰੋ ਕੈਮਰਾ। ਹੋਰ ਸੁਣਾ ਕੋਈ ਗੱਲਬਾਤ। ਬਹੁਤ ਦਿਨਾਂ ਬਾਅਦ ਅੱਜ ਕਰਮ ਦਾ ਸਾਈਕਲ ਰੈਡੀ ਹੋ ਰਿਹਾ ਮਿੱਤਰੋ।
ਵਿਚਾਰੇ ਦਾ ਕੋਈ ਨਾ ਕੋਈ ਉਹ ਕਰ ਦਿੰਦਾ।
ਹੋਰ ਬਾਲ ਬੂਲ ਕੱਲ ਲਿਆਂਦਾ ਤਰੋਲਿਓ। ਕਿੰਨੇ ਟਾਈਮ ਬਾਅਦ ਹੋ ਰਿਹਾ ਤੇਰਾ ਸਾਈਕਲ ਅੱਜ ਰੈਡੀ?
ਇੱਕ ਕਰੋੜ ਸਾਲ ਬਾਅਦ।
ਬਾਲ ਜਾ ਹੋ ਗਿਆ ਸੀ। ਚੱਕੋ ਵੀ ਮਿੱਤਰੋ, ਬਾਲ ਲਗਾ ਦਿੱਤਾ ਗਿਆ ਹੈ। ਹੁਣ ਮਾਰਦੇ ਹਾਂ ਹਵਾ, ਫਿਰ ਇਹ ਗੇੜਾ ਵੀ ਫਿਰ ਇਹ ਤੀ ਬਾਜਾ ਕਰੀ ਸਾਈਕਲ ਸਕੂਲ। ਟਾਇਰ ਜੇ ਮਾੜੇ ਹੁੰਦੇ ਨੇ ਉਹ ਤਾਂ ਯਾਰ। ਸਾਫ਼ ਤਾਂ ਕਰ ਲੈਂਦਾ, ਸਾਫ਼ ਤਾਂ ਕਰ ਲੈਂਦਾ, ਕਰ ਤੇ ਕਿਵੇਂ ਪਈ ਪਈ ਲੈ।
ਖੜਾ ਦਾਂਗੇ, ਆਉਂਦੇ ਨੂੰ ਪਤਾ ਲੱਗ ਜੂਗਾ। ਠੀਕ ਵਧੀਆ।
ਬਾਲ ਲੀਕ ਆ ਯਾਰ ਮਾੜਾ ਮਾੜਾ।
ਬਾਹਰ ਨਹੀਂ।
ਹੁਣੇ ਮਿੱਤਰੋ ਉਹ ਆਪਣੇ ਕੱਖਾਂ ਵਾਲਾ ਵਾਹਣ ਉਹ ਵੀ ਬਾਹਰ ਹੀ ਬਾਦਾ ਮਿੱਤਰੋ, ਆਥਣੇ ਫੇਰ ਵਾਦਾਂਗੇ ਕਿਰਾਂ। ਚੱਕੋ ਵੀ ਮਿੱਤਰੋ, ਬਾਹ ਤਾਂ ਬਣਾਤੀ ਗੱਲ, ਬੰਗਲੇ ਜਿਹੇ ਉਹਦੀ ਆ ਜਾਂਦੇ ਨੇ, ਪਤਾ ਨਹੀਂ ਕੀ ਚੱਕਰ ਆ। ਹੁਣ ਚੱਲ। ਹਲਦੀ ਰੋਗ ਬਹੁਤ ਹੈ ਇਸ ਵਾਰ ਬਾਈ, ਫਸਲਾਂ ਨੂੰ ਫੁੱਲ ਹੀ ਹੈ। ਨਾਲੇ ਇਹ ਜਮਾ ਰੇਸਲੇ ਵਾਹਣ ਚ।
ਮੈਂ ਬਣੀ ਜਾਂਦੀ ਹੈ। ਹਾਂ ਦੇਖੋ।
ਆਹ ਦੇਖੋ ਮਿੱਤਰੋ, ਬਹੁਤ ਹੈ ਐਤਕੀ ਇਹਦਾ ਹਲਦੀ ਰੋਗ ਦਾ ਬਹੁਤ ਪ੍ਰਕੋਪ ਆ ਦੇਖੋ।
ਹੋਰ ਹੁਣ ਕੀ ਹੈ? ਉਹ ਕਿਉਂ
ਨਾਲੇ ਕੋਈ ਐ ਵਾਹਣ ਨਹੀਂ ਹੈਗਾ ਬਾਈ ਵੀ ਡਾਕਰ ਆ ਕੋਈ, ਜਮਾ ਰੇਸਲਾ ਵਾਹਣ ਆ। ਇਹਦਾ ਰੇਹ ਕਰਕੇ ਹੁੰਦੀ ਆ ਜਾਂ ਯੂਰੀਆ ਕਰਕੇ? ਇਹ ਤਾਂ ਉਹੀ ਕੋਈ ਰੁੱਤੀ ਇਹੋ ਜਿਹੀ ਹੁੰਦੀ ਹੈ। ਹਾਂ ਵੀ ਮਿੱਤਰੋ, ਹੁਣ ਚੱਲੇ ਆਪਾਂ ਪੱਖੋ, ਮੈਂ ਤੇ ਗੱਗੂ ਕੰਮਾਂ ਜਾ ਕੇ ਆਉਣੇ ਆ, ਨਾਲ ਜਾਣਗੀਆਂ ਬੁੜੀਆਂ, ਇਹਨਾਂ ਨੂੰ ਲਾਉਣਾ ਆੜੀ ਸਰ। ਚਲੋ ਵੀ ਤਿਆਰ ਹੋ? ਚਲੋ ਚਲੋ।
ਆ ਮੰਮੀ ਬੰਦ ਕਰ ਦੇ।
ਹਾਂ ਬਹਿ ਗਈਆਂ ਗੱਡੀ 'ਚ, ਹੁਣ ਚੱਕਣਾ ਗੱਗੂ ਨੂੰ।
ਰੋਜ਼ ਤਿਆਰ ਰਹਿੰਦੇ ਹੋ ਤੁਸੀਂ ਕਿਸੇ ਪਾਸੇ।
ਆ ਫਿਰ ਚੱਲੀਏ ਹੁਣ। ਫਿਰ ਪਹੁੰਚ ਗਏ ਸੀ ਮਿੱਤਰੋ ਆਪਾਂ ਹੰਡਿਆਏ। ਹੰਡਿਆਏ ਵਾਲੇ ਪੁਲ ਦਾ ਚੈੱਕ ਕਰੋ, ਜਮਾਂ ਮੁਕੰਮਲ ਤੌਰ ਤੇ ਬੰਦ ਕਰਤਾ ਬਾਈ ਇਹ ਪੁਲ ਵੀ ਹੰਡਿਆਏ ਵਾਲਾ। ਥੱਲੋਂ ਦੀ ਜਾਂਦੀਆਂ ਨੇ ਗੱਡੀਆਂ, ਜਾਮ ਜਿਹਾ ਲੱਗਦਾ ਇੱਥੇ ਵੀ ਪੂਰਾ। ਤੇ ਪਹਿਲਾਂ ਤਾਂ ਐਂ ਪਤਾ ਨਹੀਂ ਸੀ ਲੱਗਦਾ, ਮਿੰਟ 'ਚ ਹੀ ਲੰਘ ਜਾਂਦਾ ਸੀ ਬੰਦਾ ਪੁਲ ਜਾ। ਇਹ ਸਾਨੂੰ ਆਉਂਦਿਆਂ ਨੂੰ ਵੀ ਪੂਰਾ ਜਾਮ ਜਿਹਾ ਲੱਗਿਆ, ਉੱਧਰੋਂ ਜਾਂਦਿਆਂ ਨੂੰ ਵੀ ਪੂਰਾ ਜਾਮ ਸੀ ਬਾਈ।
ਫਿਰ ਪਹੁੰਚ ਗਏ ਸੀ ਆਪਾਂ ਅੜੀਸਰ ਗੁਰੂ ਘਰ ਕੋਲੇ। ਇੱਥੇ ਵੀ ਦੁਕਾਨਾਂ ਦੇ ਮਿੱਤਰੋ ਹੁਣ ਉਹ ਪਹਿਲਾਂ ਵਾਲੀ ਗੱਲ ਨਹੀਂ ਰਹੀ, ਜਿਵੇਂ ਪਹਿਲਾਂ ਵਾਲੀ ਭੀੜ ਜਿਹੀ ਹੁੰਦੀ ਸੀ, ਹੁਣ ਤਾਂ ਇੱਥੇ ਵੀ ਸੁੰਨ ਸਰਾਏ ਜਿਹੀ ਹੁੰਦੀ ਹੈ। ਉਹ ਲੱਖਾ ਸਿਧਾਣਾ ਕਹਿੰਦਾ ਤਾਂ ਹੈਗਾ ਸੀ, ਕਹਿੰਦਾ ਜਦੋਂ ਦੇ ਵੀਜ਼ੇ ਜਿਹੇ ਲੱਗਣੋਂ ਹਟ ਗਏ, ਕਹਿੰਦਾ ਇੱਥੇ ਵੀ ਕਹਿੰਦਾ ਭੀੜ ਜਿਹੀ ਪੂਰੀ ਘੱਟ ਗਈ। ਉਹ ਐਵੇਂ ਨਹੀਂ ਕਹਿੰਦਾ, ਗੱਲ ਸਹੀ ਆ ਉਹਦੀ ਬਾਈ। ਪਹਿਲਾਂ ਜਦੋਂ ਇੱਥੇ ਆਉਂਦੇ ਹੁੰਦੇ ਸੀ ਬਾਹਲਾ ਇਕੱਠ ਹੁੰਦਾ ਸੀ। ਫਿਰ ਤਾਰਿਆ ਬੁੜੀਆਂ ਨੂੰ ਵੀ ਇੱਥੇ। ਤੇਗ ਬਹਾਦਰ ਸਿਮਰੇ ਘਰ ਨੂੰ ਉਹਨਾਂ ਦਾ ਹੋਵੇ ਤਾਂ ਹਿੱਸਾ ਦਾ ਹੋਵੇ। ਆ ਗਿਆ ਜੀ ਅੜੀਸਰ। ਆ ਜਾਓ ਫਿਰ ਆਪੀ। ਫਿਰ ਪਹੁੰਚ ਗਏ ਸੀ ਜੀ ਆਪਾਂ ਤਪੇ ਤਹਿਸੀਲ 'ਚ। ਇੱਥੇ ਕਢਾਈ ਆਪਾਂ ਫਰਦ, ਫਰਦ ਵਾਲਾ ਪ੍ਰਿੰਟਰ ਖਰਾਬ ਸੀ, ਤਾਂ ਕਰਕੇ ਫਿਰ ਗਏ ਬਾਹਰ ਹੀ, ਕਹਿੰਦੇ ਬਾਹਰੋਂ ਹੀ ਕਢਾਉਣੀ ਪਊ। ਦਫ਼ਤਰ ਉਪ ਮੰਡਲ ਮੈਜਿਸਟ੍ਰੇਟ ਤਪਾ ਬਾਈ, ਤਪੇ ਆਏ ਸੀ ਤਹਿਸੀਲ 'ਚ। ਇੱਥੇ ਫਿਰ ਜਿਹੜੇ ਨਿੱਕੇ ਮੋਟੇ ਜਿਹੇ ਕੰਮ ਸੀ ਨਿਬੇੜ ਕੇ ਮਿੱਤਰੋ ਦੁਬਾਰੇ ਪਹੁੰਚ ਗਏ ਆਪਾਂ ਪੱਖੋ।
ਫਿਰ ਟਿਊਸ਼ਨ ਛੱਡ ਕੇ ਆਉਣੇ ਮਿੱਤਰੋ।
ਸਾਡਾ ਪਿਆਰਾ ਭਾਣਜਾ। ਹਾਂ ਵੀ ਸੈਬੂ, ਠੀਕ ਹੈ?
ਹਾਂ ਹਾਂ।
ਸਤਿ ਸ੍ਰੀ ਅਕਾਲ ਨਹੀਂ ਬੁਲਾਈ।
ਸਤਿ ਸ਼੍ਰੀ ਅਕਾਲ ਮਾਮਾ।
ਸਤਿ ਸ੍ਰੀ ਅਕਾਲ। ਟਿਊਸ਼ਨ ਚੱਲਿਆ ਹੁਣ? ਪੜ੍ਹਾਈ ਪੜ੍ਹਾਈ ਕਿਵੇਂ ਚੱਲਦੀ ਹੈ?
ਹੂੰ। ਵਧੀਆ, ਟਿਊਸ਼ਨ ਤੇ ਤਾਂ ਪੂਰੇ ਨੰਬਰ ਲੈ ਕੇ ਆਉਣਾ ਹੁੰਦਾ ਰੋਜ਼।
ਓ ਵੈਰੀ ਗੁੱਡ, ਵੈਰੀ ਗੁੱਡ। ਚੀਜੀ ਕੀ ਖਾਏਗਾ ਹੁਣ?
ਹਮ, ਕੁਛ ਵੀ ਲੈ ਲਿਓ ਖਾਣ ਨੂੰ।
ਬੈਗ 'ਚ ਹੀ ਪਾ ਦੂੰਗਾ, ਠੀਕ ਹੈ, ਲੈ ਕੇ ਵਾਧੂ।
ਠੀਕ ਆ।
ਹੋਰ ਦਰਸ਼ਕਾਂ ਨੂੰ ਕਹੇਗਾ ਮਾਮੇ ਦਾ ਪੇਜ ਲਾਈਕ ਕਰੋ
ਮਾਮੀ ਦਾ ਵੀ ਲਾਈਕ ਕਰੋ, ਸਬਸਕ੍ਰਾਈਬ ਕਰੋ।
ਤੇ ਹੋਰ ਕੀ ਕਰਿਆ ਕਰੋ,
ਹੋਰ ਹੋਰ ਕੀ ਹੁੰਦਾ ਪਤਾ ਨਹੀਂ।
ਕਮੈਂਟ ਵੀ ਕਰੋ।
ਹਾਂ, ਕੋਈ ਨਹੀਂ।
ਸਾਹਿਬ ਨੂੰ ਕਿਹਾ ਕੀ ਚੀਜ਼ੀ ਖਾਏਗਾ? ਸਾਹਿਬ ਕਹਿੰਦਾ ਪਾਰਲੇ ਜੀ ਬਿਸਕੁਟਾਂ ਦੀਆਂ ਡੱਬੀਆਂ ਲੈਣੀਆਂ ਨੇ। ਮੈਂ ਕਿਹਾ ਪੁੱਛ ਕੇ ਆ ਫਿਰ ਦੁਕਾਨ 'ਤੇ, ਮੈਂ ਕਿਹਾ ਜੇ ਮਿਲੀਆਂ ਫਿਰ ਲੈ ਲਾਂਗੇ। ਫਿਰ ਮਿਲ ਹੀ ਗਈਆਂ ਮਿੱਤਰੋ। ਫਿਰ ਨਾ ਇਹ ਕਹਿੰਦਾ ਲੇਜ ਵੀ ਖਾਣੇ ਆ, ਮੈਂ ਕਿਹਾ ਲੇਜ ਵੀ ਲੈ ਲੈ, ਗੱਲ ਆ ਕੋਈ। ਪਰ ਮੈਂ ਕਿਹਾ ਪੁੱਤ ਇਹ ਸਿਹਤ ਲਈ ਤਾਂ ਮਾੜੇ ਹੁੰਦੇ ਨੇ, ਚੱਲ ਜੇ ਤੂੰ ਕਹਿਣਾ ਫਿਰ ਲੈ ਜ਼ਰੂਰ ਲੈ। ਲੈਣਾ ਕੁਛ ਹੁਣ ਤਾਂ ਹੋਰ ਲੈਣਾ ਕੁਛ ਲੈ ਲਾ। ਚੀਜੀ ਮਿਲ ਗਈ ਜੀ ਸਾਹਿਬ ਨੂੰ ਪੂਰੀ। ਇਹਦੇ ਟੰਗਿਆ ਨਹੀਂ ਜਾਂਦਾ ਹੈ ਕਿਸੇ ਸਕੂਟਰੀ ਤੇ। ਖੋਲ ਫਿਰ। ਪੂਰਾ ਸਿਆਣਾ ਹੋ ਗਿਆ ਜੀ ਸਾਹਿਬ ਸਾਡਾ।
ਚਾਬੀ ਨਹੀਂ ਬਣਦੀ।
ਫਿਰ ਚੀਜ਼ਾਂ ਚੂਜੀਆਂ ਦਵਾ ਕੇ ਮਿੱਤਰੋ ਸਾਹਿਬ ਨੂੰ ਛੱਡਿਆ ਟਿਊਸ਼ਨ ਤੇ, ਕਰਿਆ ਬਾਏ। ਆ ਖੜਕਾ ਦੇ। ਫਿਰ ਆਪਾਂ ਵੀ ਕਰਤੀ ਸੀ ਜੀ ਪਿੰਡ ਦੀ ਤਿਆਰੀ, ਚੱਲੇ ਪਿੰਡ। ਸਵਾ ਤਿੰਨ ਵੱਜ ਗਏ ਸੀ ਮਿੱਤਰੋ, ਸਵਾ ਤਿੰਨ ਵਜੇ ਆਏ ਆ ਫਿਰ, ਇੰਨਾ ਟਾਈਮ ਲੱਗ ਗਿਆ। ਦਾਣੇ ਖਾਈਏ ਹੁਣ ਦਾਣੇ ਬਾਈ ਮਿੱਤਰੋ।
ਸ਼ਹੀਦ ਬਾਬਾ ਦੀਪ ਸਿੰਘ ਦੀ ਫੋਟੋ ਲਿਆਂਦੀ ਹੈ ਮਿੱਤਰੋ ਅੜੀਸਰ ਤੋਂ। ਰਾਜਵਿੰਦਰ ਉਹਨਾਂ ਨੇ ਕਹੀ ਨਹੀਂ ਸੀ ਮਾਸੀ ਹੋਰੀ ਇਹਨਾਂ ਨੂੰ ਛੱਡ ਕੇ ਆਏ ਸੀ। ਆਉਂਦਿਆਂ ਨੂੰ ਆਪਾਂ ਨੂੰ ਸਰਪ੍ਰਾਈਜ਼ ਦਿੱਤਾ, ਕਹਿੰਦੇ ਆ ਫੋਟੋ ਲਿਆਂਦੀ ਹੈ। ਦੇਖੋ ਕੈਮ ਲੱਗੀ ਨਾ ਪੂਰੀ। ਅੱਸੀ ਅੱਸੀ ਸਾਲ ਦਾ ਬਾਬਾ ਦੀਪ ਸਿੰਘ ਨੇਰੀ ਲਿਆ ਗਿਆ ਸੀ ਨਾ, ਉਹ ਰੱਖ ਦੇ ਸੋਭੀ ਚ ਯਾਰ। ਕਰਮਨ ਆਪਣਾ ਵੀ ਉਹ ਹਰਿਆਣੇ ਚ ਗਈ ਜਾਣਾ ਮਾਸਟਰ ਕਰਮਨ ਦੇ ਨਾਲ ਮੈਚਿੰਗ ਹੋਈ ਆ ਨਾਲ ਟੀ-ਸ਼ਰਟ ਦੇ।
ਨਹੀਂ, ਇਹ ਕਿੱਟ ਵਧੀਆ ਕਿੱਟ ਹੈ।
ਦੇਖ
ਬੰਦੇ ਦੇ ਹਿਸਾਬ ਨਾਲ ਛੋਟੇ ਦੇ ਨਾਲ ਬੰਦਾ ਉਲਝ ਜੂ ਜੇ ਵੱਡੀ ਕੱਢ ਲਿਆ ਤੂੰ।
ਕਿਉਂਕਿ ਇਹਨੂੰ ਪਤਾ ਸੀ ਨਾ ਸਾਨੂੰ ਵੀ ਕਰਮਨ ਤੋਂ ਹੀ ਮੰਗਾਇਆ ਕਰਾਂਗੇ ਅਸੀਂ।
ਕਿੱਟ ਦੇ।
ਨਾਲੇ ਅਟੈਕ ਲਿਖਿਆ ਹੋਇਆ ਉੱਤੇ, ਦਿਖਾ ਯਾਰ ਗੱਗੂ ਇਹਨੂੰ ਵੀ ਕੱਢ ਕੇ ਯਾਰ।
ਯਾਰ ਇਹਨੂੰ ਫਿਰ ਬੱਲ- ਬੱਲਾ ਤਾਂ ਜਮਾ ਇਹਦੇ ਵਾਲੀ ਕੁਆਲਿਟੀ ਤਾਂ।
ਮੈਂ ਕਹਿੰਦਾ ਸੇਮ ਹੀ ਆ ਯਾਰ।
ਕੰਪਨੀ ਦਾ ਫਰਕ ਆ ਯਾਰ, ਅਟੈਕ ਤਾਂ ਕੰਪਨੀ ਮਿਲਦੀ ਨਹੀਂ, ਅਟੈਕ ਕੰਪਨੀ ਦਾ ਪਾਲੀ ਸਪਾਰਸ ਤੇ ਲਿਆਂਦਾ ਕਰਕੇ।
ਸੇਮ ਹੀ ਆ, ਜਮਾ ਸੇਮ ਆ।
ਚੱਲੀ ਜਾਂਦਾ ਮਿੱਤਰੋ ਚਿੜੀ ਬੱਲਾ, ਸਾਡੇ ਬੰਦੇ ਪਲੇਅਰ ਬੱਲੇ ਡੇ ਹੱਥ 'ਚੋਂ ਪੂਰਾ ਭਾਅ ਦਾ ਕੰਮ ਆ ਗਿਆ ਬਾਈ। ਮੈਂ ਵੀ ਆਹ ਪਾ ਦਾਂ ਬਲੌਗ ਜਾਂ YouTube ਤੇ ਆਉਣਾ ਤੇ ਸੀ ਮਿੱਤਰੋ, ਜਿਹੜੇ ਕੱਲ ਵਾਲੇ ਬਲੌਗ 'ਚ ਤੁਸੀਂ ਟਾਇਰ ਦੇ ਦੇਖੇ ਹੋਵੋਗੇ, ਬਾਹਰੇ ਕੱਢਣ ਲੱਗੇ ਬਾਈ। ਹੋਰ ਕੌਣ ਕੌਣ ਲੱਗ ਗਿਆ? ਪਹਿਲੇ ਦਿਨ ਹੀ ਕੱਢੀਆਂ ਨੇ ਅੱਜ। ਦੇਖ ਚਾਂਬਲੀਆਂ ਹੋਈਆਂ, ਦੇਖੋ ਬਾਈ ਕਿਵੇਂ ਟੱਪਦੀਆਂ ਨੇ। ਹੈ ਦੇਖੋ ਜੀ ਦੇਖੋ। ਹੜ ਬਾਈ ਜਾ, ਕਿਉਂ ਟੰਬੇ ਖਾਣੇ ਨੇ? ਮਸਰਦਾਨੀ ਜੀ ਫੇਰ ਲਾ ਲਈ ਸੀ ਬਾਈ, ਫਿਰ ਤਾਂ ਹੁਣ ਤਾਂ ਲਾ ਹੀ ਦੇਵਾਂਗੇ ਬਸ ਯਾਰ, ਹੋਈ ਜਾਣ ਔਖੀਆਂ। ਰਾਜੀ ਆਹ ਦੇਖੀ ਲੈ, ਆ ਮੋਟਰ ਤੁਹਾਨੂੰ ਪਤਾ ਹੀ ਆ ਪਈ ਜਾਣੀ ਆਪਣੀ ਝੋਨੇ 'ਚ। ਤੇ ਆਹ ਦੇ ਦਈਏ ਮਿੱਤਰੋ, ਹੁਣ ਤਾਂ ਤੜਕੇ ਦੇ ਗਏ ਸੀ ਗੇੜਾ, ਆਪਾਂ ਵਾਹ ਗਏ ਸੀ ਟਰੈਕਟਰ ਇੱਥੇ ਖੜਾ ਗਏ ਸੀ, ਹੁਣ ਦੁਬਾਰੇ ਫੇਰ ਵਾਹ ਦਈਏ। ਗੁੱਡ ਨਾਈਟ। ਉਧਰ ਸੂਰਜ ਵੀ ਸੁਪਨ ਵਾਲਾ, ਦੇਖੋ ਕਿਆ ਬਾਤ ਹੈ। ਹਲ ਕਰੋ ਚੈੱਕ ਮਿੱਤਰੋ, ਲੱਗਦੇ ਨਾ ਜਮਾ ਫੁੱਲ ਆ। ਆਈ ਆ ਫਿਰ ਜਦੋਂ ਬਾਹੁਨੇ ਆ ਫਿਰ ਤਾਂ ਪੂਰੇ, ਪਹਿਲਾਂ ਤਾਂ ਥੋੜੇ ਜਿਹੇ ਉੱਤੇ ਉੱਤੇ ਜੇ ਮਾਰੇ ਸੀ, ਤਾਂ ਦੂਰੀ ਵਾਰ ਮੈਂ ਕਿਹਾ ਪੂਰੀ ਲੈਫਟ ਸੈੱਟ ਕੀ ਕਰਦੇ ਕੰਮ। ਵਾਦਾ ਮਿੱਤਰੋ ਨਵੇੜ ਦਾ ਗੇੜਾ ਇੱਕ ਰਹਿ ਗਿਆ। ਪਹਿਲਾਂ ਚਿੜੀ ਬੱਲਾ ਲਾ ਗਿਆ, ਪੂਰਾ ਫਨ ਕਰਦੇ ਆ ਬਾਈ। ਦੇਖੋ ਜੀ ਮੇਰਾ ਪਿਆਰਾ ਦੋਸਤ ਮੇਰੇ ਕੋਲੇ ਆ ਗਿਆ ਟਰੈਕਟਰ ਤੇ ਝੂਟਾ ਲੈਣ, ਹਨਾ ਆ ਆਇਆ ਬਾਈ ਬਾਹੇ ਨਵੇੜ ਦਾ ਕੰਮ ਹੈ। ਇੱਕ ਭਾਈ ਦਾ ਭਾਈ ਦਾ ਆਇਆ, ਕਹਿੰਦਾ ਝੂਟਾ ਲੈਣਾ। ਚੱਲ ਰਿਹਾ ਜੀ ਚਿੜੀ ਬੱਲਾ ਸਾਡਾ, ਇੱਕ ਪੁਆਇੰਟ ਦੀ ਕੱਚਾ, ਦੇਖੋ ਕੌਣ ਹਾਰ ਰਿਹਾ ਹੈ।
ਜਿੱਤ ਗਿਆ।
ਓ ਯਾਰ ਗਿਫਟੀ, ਯਾਰ ਗਿਫਟੀ ਲੋਸਟ ਦੀ ਮੈਚ। ਆ ਜਾ, ਚੱਲ ਰਿਹਾ ਜੀ ਮੈਚ ਪੂਰਾ ਫਿਰ। ਆ ਚੱਕ ਦੋ ਜ਼ੀਰੋ ਖੋਤੀ ਕਰਦੀ ਰੋਟੇ। ਹਾਂ ਸੈਜੂ, ਦੇਖਦਾ ਉਹਨਾਂ ਬਲੌਗ, ਦਰਸ਼ਕਾਂ ਨੂੰ ਸੁਨੇਹਾ ਦੇ ਦੇ ਫਿਰ।
ਕਿਉਂਕਿ ਅੱਜ ਕੱਲ੍ਹ ਚਿੜੀ ਬੱਲੇ ਦਾ ਮੈਚ ਚੱਲਦਾ।
ਤੂੰ ਦਰਸ਼ਕਾਂ ਨੂੰ ਕਹਿ ਦੇ ਵੀ ਪ੍ਰੀਤ ਵੀਰੇ ਦਾ ਪਤਾ ਹੀ ਹੈ ਤੈਨੂੰ ਕੀ ਕਹਿਣਾਗਾ।
ਪ੍ਰੀਤ ਵੀਰੇ ਦਾ ਚੈਨਲ ਲਾਈਕ ਕਰ ਦੋ, ਸਬਸਕ੍ਰਾਈਬ ਕਰ ਦੋ। ये हमारा चिड़ी बल्ले का मैच बनाया है हमने।
ਹਾਂ
ਹਿੰਦੀ ਬੋਲਣਾ ਹੈ ਤੇ ਬੋਲਣੀ ਹੈ।
ਚਾਰ
ਆ ਤਿੰਨ ਜ਼ੀਰੋ ਹੋ ਗਏ। ਕੀ ਹੋਊਗਾ ਰੂਟੇ ਦੇ ਨਾਲ?
ਜੈਕੂ ਕਿਵੇਂ ਆ? ਬੈਠਾ ਮਿੱਤਰੋ, ਪੱਖਾ ਚੱਲ ਰਿਹਾ, ਟੌਰ ਨਾਲ ਬੈਠਾ, ਭੌਂਕਦਾ ਵੀ ਆ ਮੈਨੂੰ ਭੈਣ ਦਾ ਤੜਕੇ ਜਦੋਂ ਮੈਂ ਕਰਮਨ ਨੂੰ ਛੱਡਣ ਜਾਣਾ। ਹੋਰ ਮੋਟਰਸਾਈਕਲ ਆ ਜ਼ਿਆਦਾ ਇਹ ਭੁਲੇਖਾ ਖਾਂਦਾ ਯਾਰ ਤਾਂ।
ਉਹ ਹਾਂ, ਇਹ ਹੁੰਦਾ ਵੀ
ਹਾਂ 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 ਜੈਕੂ ਟੱਪਦਾ ਜਿਹਾ ਹੁੰਦਾ ਕਿ ਇਹਦੀ ਉਦੋਂ ਪਾਈ ਸੀ ਸਾਲਾ ਮਾਰਦੇ ਦੀ, ਐਂ ਪਾਵਾਂ ਸਾਲਾਂ ਸੂਲਾਂ ਮਾਰਦੇ ਦੀ ਇਹਦੇ।
ਤੇਰਾ ਤਲਾ ਝੱਗਾ।